2 ਸਾਲ ਪੰਜਾਬ ਸਰਕਾਰ ਦੇ ਪੂਰੇ ਹੋਏ ਆ। ਕਿਸੇ ਸੈਕਟਰ ਦੀ ਅਸੀਂ ਗੱਲ ਕਰੀਏ, ਚਾਹੇ ਅਸੀਂ ਬੱਚਿਆਂ ਨੂੰ ਰੋਜ਼ਗਾਰ ਦੇਣ ਦੀ ਇੰਪਲੋਇਮੈਂਟ ਸੈਕਟਰ ਦੀ ਗੱਲ ਕਰੀਏ, ਤਕਰੀਬਨ 43,000 ਦੇ ਕਰੀਬ ਬੱਚਿਆਂ ਨੂੰ ਪੱਕੀਆਂ ਨੌਕਰੀਆਂ ਮਿਲੀਆਂ। ਸਰਕਾਰ ਦੀ 2 ਸਾਲ ਦੇ ਵਿੱਚ ਬਹੁਤ ਵੱਡੀ ਉਪਲਬਧੀ ਹੈ। ਮੁੱਖ ਮੰਤਰੀ ਜੀ ਖੁਦ ਲੋਕਾਂ 'ਚ ਜਾਂਦੇ ਆ, ਵਪਾਰ ਮਿਲਣੀ, ਸਰਕਾਰ ਤੁਹਾਡੇ ਦੁਆਰ। ਲੋਕਾਂ ਦੀ ਹੈਲਥ ਸੈਕਟਰ ਦੀ ਗੱਲ ਕਰੀਏ ਤਾਂ ਤਕਰੀਬਨ 823 ਦੇ ਕਰੀਬ ਮੁਹੱਲਾ ਕਲੀਨਿਕ ਬਣਾ ਕੇ, ਜਿੱਥੇ ਹਰੇਕ ਕਾਮਨ ਆਦਮੀ ਜਾ ਕੇ ਉਹਦਾ ਫਾਇਦਾ ਉਠਾ ਰਿਹਾ, ਤੇ ਅੱਜ ਉੱਥੇ ਐਮਬੀਬੀਐਸ ਡਾਕਟਰ ਬੈਠੇ ਆ, ਏਸੀ ਆਮ ਆਦਮੀ ਕਲੀਨਿਕ ਹੈ, 84 ਦਵਾਈਆਂ ਪਈਆਂ ਉੱਥੇ, 40 ਤਰ੍ਹਾਂ ਦੇ ਟੈਸਟ ਲੋਕ ਉੱਥੋਂ ਕਰਾ ਰਹੇ ਆ, ਕੁਆਲੀਫਾਈਡ ਡਾਕਟਰ ਹੈ, ਕੁਆਲੀਫਾਈਡ ਸਟਾਫ ਹੈ। ਤਾਂ ਅੱਜ ਲੋਕਾਂ ਨੂੰ ਦੂਰ ਨਹੀਂ ਜਾਣਾ ਪੈਂਦਾ ਇਲਾਜ ਲਈ। ਆਪਾਂ ਗੱਲ ਕਰੀਏ ਟੋਲ ਪਲਾਜ਼ਾ ਦੀ, ਟੋਲ ਹਟਾਏ ਗਏ, ਜ਼ਬਰਦਸਤੀ ਲੋਕਾਂ ਨੂੰ ਟੋਲ ਦੇ ਵਿੱਚ ਫਸਾਇਆ ਗਿਆ ਸੀ ਕਈ ਜਗ੍ਹਾ ਦੇ ਉੱਤੇ। 450 ਤੋਂ ਜ਼ਿਆਦਾ ਗੱਡੀ ਪੰਜਾਬ ਦੇ ਵਿੱਚ, ਲੋਕਾਂ ਦਾ ਕੋਈ ਐਕਸੀਡੈਂਟ ਅਨਫੋਰਚੂਨੇਟਲੀ ਜਦੋਂ ਹੋ ਜਾਂਦਾ, ਉਸ ਮਰੀਜ਼ ਨੂੰ ਜਾਂ ਕਿਤੇ ਸੱਟ ਲੱਗੀ ਉਹਨੂੰ ਲੈ ਕੇ ਜਾਣ ਦੇ ਲਈ ਉਹਨਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਵੀ ਲੋਕ ਸਰਕਾਰ ਇਦਾਂ ਕੰਮ ਕਰ ਸਕਦੀ ਹੈ। ਸੋ ਇਹ ਤਾਂ ਬਹੁਤ ਸਾਰੀਆਂ ਉਪਲਬਧੀਆਂ ਜਿਹੜੀਆਂ ਸਰਕਾਰ ਦੀਆਂ ਅੱਜ ਅਸੀਂ ਦੇਖਦੇ ਪਏ ਹਾਂ। ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ ਮਾਲ ਵਿਭਾਗ ਦੀ, ਤੇ ਪਹਿਲੀ ਵਾਰੀ ਇਹ ਕਿਸੇ ਡਿਪਾਰਟਮੈਂਟ ਨੇ ਇੱਕ ਵਾਰੀ ਬਹਿਣ ਦੇ ਨਾਲ, ਸਾਡੇ ਕੈਂਪ ਲਾਉਣ ਦੇ ਨਾਲ 31,000 ਤੋਂ ਜ਼ਿਆਦਾ ਇੰਤਕਾਲ, ਦੂਜੀ ਵਾਰੀ 50,000 ਤੋਂ ਜ਼ਿਆਦਾ ਇੰਤਕਾਲ। ਔਰ ਜਨ ਮਾਲ ਅਦਾਲਤ, ਲੋਕਾਂ ਨੂੰ ਕੰਪਲੇਂਟ ਨੰਬਰ ਦਿੱਤਾ ਗਿਆ ਵੀ ਅਗਰ ਕੋਈ ਅਧਿਕਾਰੀ ਤੰਗ ਕਰਦਾ ਤੇ WhatsApp number ਜਾਰੀ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਕਹਿ ਸਕਦਾ ਲੋਕਾਂ ਦਾ ਵਿਸ਼ਵਾਸ ਸਰਕਾਰ ਤੇ ਬਹੁਤ ਵਧਿਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੋਕਾਂ ਦਾ।